ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਤਹਿਸੀਲ ਦੇ ਵਿੱਚ ਲੋਕਾਂ ਨੂੰ ਫਿਰ ਖੱਜਲ ਖੁਆਰ ਹੋਣਾ ਪਿਆ। ਤਹਿਸੀਲ ਖੱਜਲ ਖੁਆਰ ਹੋਣਾ ਪਿਆ ਕਿਉਂਕਿ ਤਹਿਸੀਲਦਾਰ ਸਾਮੂਹਿਕ ਛੁੱਟੀ ਤੇ ਚਲੇ ਗਏ ਨੇ। ਸਾਮੂਹਿਕ ਛੁੱਟੀ ਤੇ ਚਲੇ ਗਏ, ਉਸ ਤੋਂ ਬਾਅਦ ਤਹਿਸੀਲ ਦੇ ਵਿੱਚ ਜਿਹੜਾ ਕੰਮਕਾਰ ਹੁੰਦਾ ਹੈ ਜਾਂ ਹੋਣਾ ਹੁੰਦਾ ਹੈ ਜਾਂ ਹੋਣਾ ਸੀ, ਉਹ ਬਿਲਕੁਲ ਹੀ ਠੱਪ ਹੋ ਗਿਆ। ਦੱਸਿਆ ਜਾਂਦਾ ਹੈ ਕਿ ਬੀਤੇ ਦਿਨ ਲੁਧਿਆਣਾ ਦੇ ਵਿੱਚ ਤਹਿਸੀਲਦਾਰ ਦੇ ਖਿਲਾਫ ਕੋਈ ਕੇਸ ਦਰਜ ਹੋਇਆ ਸੀ। ਉਸ ਕੇਸ ਦਰਜ ਦੇ ਰੋਸ ਵਜੋਂ ਤਹਿਸੀਲਦਾਰ ਸਮੂਹਿਕ ਛੁੱਟੀ ਤੇ ਚਲੇ ਗਏ। ਸਮੂਹਿਕ ਛੁੱਟੀ ਤੇ ਜਾਣ ਕਰਕੇ ਤਹਿਸੀਲਾਂ ਦਾ ਕੰਮ ਠੱਪ ਹੋ ਕੇ ਰਹਿ ਗਿਆ। ਅੱਜ ਉੱਥੇ ਆਉਣ ਜਾਣ ਵਾਲੇ ਨੇ, ਜਿਨ੍ਹਾਂ ਨੂੰ ਕੰਮ ਸੀ, ਉਹਨਾਂ ਨੂੰ ਕਈ ਤਰ੍ਹਾਂ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਆਓ ਸੁਣਾਉਂਦੇ ਹਾਂ ਜਿਹੜੇ ਅੱਜ ਆਪਣੇ ਕੰਮ ਕਰਨ ਲਈ ਤਹਿਸੀਲ ਆਏ ਸਨ।
ਨਾ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ।
ਕੀ ਕੰਮ ਆਏ ਸੀ ਤਹਿਸੀਲ 'ਚ?
ਸਾਈਨ ਕਰਵਾਉਣਾ ਸੀ।
ਕਾਹਦੇ ਵਾਸਤੇ?
ਤਹਿਸੀਲਦਾਰ ਸਾਹਿਬ ਦੇ ਵੈਲਿਊਏਸ਼ਨ ਪਵਾਉਣੀ ਸੀਗੀ।
ਤੇ ਫਿਰ ਅੱਜ ਪਤਾ ਨਹੀਂ ਲੱਗਿਆ ਸੀ ਹੜਤਾਲ ਸੀ?
ਨਾ ਜੀ, ਹੜਤਾਲ ਦਾ ਪਤਾ ਨਹੀਂ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਹੈਰਾਨ ਹੋ ਰਹੇ ਜੀ ਬਸ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਕਹਿੰਦੇ ਵੀ ਧਰਨੇ ਨਾ ਲੱਗਣ, ਉਹਨਾਂ ਦੀ ਜੋ ਵੀ ਮੰਗਾਂ ਉਹ ਪੂਰੀਆਂ ਹੋਣ ਜੀ। ਠੀਕ ਹੈ ਜੀ। ਆਮ ਆਦਮੀ ਪਰੇਸ਼ਾਨ ਹੁੰਦਾ ਇਹਦੇ ਨਾਲ।
ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਤਹਿਸੀਲ ਦੇ ਵਿੱਚ ਲੋਕਾਂ ਨੂੰ ਫਿਰ ਖੱਜਲ ਖੁਆਰ ਹੋਣਾ ਪਿਆ। ਤਹਿਸੀਲ ਖੱਜਲ ਖੁਆਰ ਹੋਣਾ ਪਿਆ ਕਿਉਂਕਿ ਤਹਿਸੀਲਦਾਰ ਸਾਮੂਹਿਕ ਛੁੱਟੀ ਤੇ ਚਲੇ ਗਏ ਨੇ। ਸਾਮੂਹਿਕ ਛੁੱਟੀ ਤੇ ਚਲੇ ਗਏ, ਉਸ ਤੋਂ ਬਾਅਦ ਤਹਿਸੀਲ ਦੇ ਵਿੱਚ ਜਿਹੜਾ ਕੰਮਕਾਰ ਹੁੰਦਾ ਹੈ ਜਾਂ ਹੋਣਾ ਹੁੰਦਾ ਹੈ ਜਾਂ ਹੋਣਾ ਸੀ, ਉਹ ਬਿਲਕੁਲ ਹੀ ਠੱਪ ਹੋ ਗਿਆ। ਦੱਸਿਆ ਜਾਂਦਾ ਹੈ ਕਿ ਬੀਤੇ ਦਿਨ ਲੁਧਿਆਣਾ ਦੇ ਵਿੱਚ ਤਹਿਸੀਲਦਾਰ ਦੇ ਖਿਲਾਫ ਕੋਈ ਕੇਸ ਦਰਜ ਹੋਇਆ ਸੀ। ਉਸ ਕੇਸ ਦਰਜ ਦੇ ਰੋਸ ਵਜੋਂ ਤਹਿਸੀਲਦਾਰ ਸਮੂਹਿਕ ਛੁੱਟੀ ਤੇ ਚਲੇ ਗਏ। ਸਮੂਹਿਕ ਛੁੱਟੀ ਤੇ ਜਾਣ ਕਰਕੇ ਤਹਿਸੀਲਾਂ ਦਾ ਕੰਮ ਠੱਪ ਹੋ ਕੇ ਰਹਿ ਗਿਆ। ਅੱਜ ਉੱਥੇ ਆਉਣ ਜਾਣ ਵਾਲੇ ਨੇ, ਜਿਨ੍ਹਾਂ ਨੂੰ ਕੰਮ ਸੀ, ਉਹਨਾਂ ਨੂੰ ਕਈ ਤਰ੍ਹਾਂ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਆਓ ਸੁਣਾਉਂਦੇ ਹਾਂ ਜਿਹੜੇ ਅੱਜ ਆਪਣੇ ਕੰਮ ਕਰਨ ਲਈ ਤਹਿਸੀਲ ਆਏ ਸਨ, ਪਰ ਉਹਨਾਂ ਦਾ ਕੰਮ ਨਹੀਂ ਹੋਇਆ।
ਕੀ ਨਾਂ ਤੁਹਾਡਾ?
ਕਮਲ ਰਾਣਾ।
ਸਰ ਜੀ, ਕੀ ਕੰਮ ਆਏ ਸੀ ਤਹਿਸੀਲ 'ਚ?
ਆ ਸਾਈਨ ਕਰਾਉਣੇ ਸੀ ਤਹਿਸੀਲਦਾਰ ਸਾਹਿਬ ਦੇ।
ਵੀ ਤਹਿਸੀਲਦਾਰ ਦਾ ਅੱਜ ਸਟ੍ਰਾਈਕ ਦੇ ਉੱਪਰ ਹੈਗੇ ਸਰ, ਕੀ ਕਹਿਣਾ ਤੁਹਾਡਾ?
ਕੁਛ ਨਹੀਂ ਸਰ, ਪਰੇਸ਼ਾਨੀ ਹੈ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਕੁਛ ਨਹੀਂ ਜੀ, ਹੜਤਾਲ ਨਹੀਂ ਹੋਣੀ ਚਾਹੀਦੀ ਹੈ, ਕੰਮ ਬਰਾਬਰ ਹੋਣੇ ਚਾਹੀਦੇ ਨੇ। ਹੜਤਾਲ ਤਾਂ ਹਰੇਕ ਵਾਸਤੇ ਮਾੜਾ ਕੰਮ ਹੈ ਜੀ।
ਤੁਹਾਡਾ?
ਜਗਤਾਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪੁਰੜੀ ਪਿੰਡ ਹੈ ਜੀ।
ਕੀ ਕਰਨ ਆਏ ਸੀ ਤਹਿਸੀਲ 'ਚ ਸਰ?
ਅਸੀਂ ਜੀ ਰਜਿਸਟਰੀ ਕਰਾਉਣ ਆਏ ਸੀ।
ਕੀ ਪਰੇਸ਼ਾਨੀ ਹੋ ਗਈ?
ਪਰੇਸ਼ਾਨੀ ਤਾਂ ਜੀ ਸਰਕਾਰ ਨੂੰ ਵੀ ਉਹੀ ਹੈ ਜੀ, ਸੰਗਤ ਨਾ ਪਰੇਸ਼ਾਨ ਹੋਵੇ।
ਹੂੰ।
ਤਹਿਸੀਲਦਾਰਾਂ ਦੀ ਹੜਤਾਲ ਕਾਰਨ ਕਿੰਨੇ ਕੁ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਜੀ?
ਪਰੇਸ਼ਾਨੀ ਤਾਂ ਹੁੰਦੀ ਹੋਈ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ?
ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ, ਨਾ ਆਪਣਾ ਪਰੇਸ਼ਾਨ ਹੋਣ।
ਹੂੰ।
ਹਾਂਜੀ।
ਕੋਈ ਤਹਿਸੀਲਦਾਰ ਤੁਹਾਡਾ?
ਜੀਵਨ ਸਿੰਘ।
ਸਰ ਜੀ, ਅੱਜ ਤਹਿਸੀਲ 'ਚ ਕੀ ਕਰਨ ਆਏ ਸੀਗੇ?
ਤਰੀਕ ਸੀਗੀ, ਪੇਸ਼ੀ ਸੀਗੀ।
ਅੱਛਾ, ਫਿਰ ਹੁਣ ਕੀ ਹੋਇਆ?
ਉਹ ਕਹਿੰਦੇ ਅ, ਹੜਤਾਲ ਹੈ।
ਅੱਛਾ ਜੀ।
ਹੜਤਾਲ ਤੇ ਤਹਿਸੀਲਦਾਰ ਕਰਕੇ ਉਹ ਅ, ਅਸੀਂ ਹੈਰਾਨ ਪਰੇਸ਼ਾਨ ਹੋ ਰਹੇ, ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਕਿਆ ਹੋ ਰਿਹਾ, ਕਿਆ ਨਹੀਂ ਕਰਦੇ ਹੈ। ਆਉਂਦੇ ਰਹੋ, ਜਾਂਦੇ ਰਹੋ।
ਹੂੰ ਤਾਂ ਹੁਣ ਤਰੀਕ ਅੱਗੇ ਪੈ ਗਈ।
ਅੱਗੇ ਪੈ ਗਈ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਹਾਂਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੀ ਅ, ਘ- ਤੁਸੀਂ ਜਿਹੜੇ ਕਸਟਮਰ ਆ, ਉਹਨਾਂ ਨੂੰ ਹੈਰਾਨ ਪਰੇਸ਼ਾਨ ਕਿਉਂ ਕਰਦੇ ਹੈਗੇ? ਇਹਨਾਂ ਦੀ ਜਗ੍ਹਾ 'ਤੇ ਦੂਸਰਾ ਤਹਿਸੀਲਦਾਰ ਹੋਣਾ ਚਾਹੀਦਾ, ਕਿਸੇ ਦੂਸਰੇ ਡਿਊਟੀ ਲਾਓ। ਇਹ ਉਹਨਾਂ ਨੂੰ ਕੋਈ ਸਬਸਟੀਟਿਊਸ਼ਨ ਲੱਭੋ ਕਿ ਇਹ ਜਿਹੜੇ ਹੜਤਾਲ 'ਤੇ ਚਲੇ ਜਾਂਦੇ, ਇਹਨਾਂ ਦਾ ਕੋਈ ਜਗ੍ਹਾ ਕੋਈ ਦੂਸਰੇ ਕੰਮ ਕਰਨ। ਜਿਸ ਤਰ੍ਹਾਂ ਹੋਰਾਂ ਨੂੰ ਬੰਦਿਆਂ ਨੂੰ ਕੱਢ ਕੇ ਦੂਸਰਿਆਂ ਨੂੰ ਰੱਖ ਲੈਂਦੇ ਆ, ਇਹਨਾਂ ਨੂੰ ਵੀ ਕਰੋ ਤੇ ਕੁਛ ਥੱਲੇ ਵਾਲਿਆਂ ਨੂੰ, ਮਜ਼ਦੂਰਾਂ ਨੂੰ ਮਾਰਨ ਨੂੰ ਵਾਸਤੇ ਹੈ, ਬੜਿਆਂ ਨੂੰ ਵੀ ਹੱਥ ਪਾਓ।
ਕੀ ਨਾਂ ਤੁਹਾਡਾ?
ਮੇਰਾ ਨਾਮ ਏਐਸਆਈ ਅਵਤਾਰ ਗਿਰੀ ਹੈ, ਮੈਂ ਪੈਰਾਮਿਲਟਰੀ ਫੋਰਸ ਸੇ ਹੂੰ।
ਸਰ ਜੀ, ਅੱਜ ਤੁਸੀਂ ਇੱਥੇ ਆਏ ਸੀਗੇ ਤਹਿਸੀਲ ਦਫ਼ਤਰ, ਕੀ ਕੰਮ ਸੀਗਾ?
ਕੰਮ ਜੀ ਇੱਕ ਰਜਿਸਟਰੀ ਕਰਾਉਣੀ ਸੀਗੀ ਜੀ, ਉਹਦੇ ਕਰਕੇ ਅਸੀਂ ਆਏ ਸੀਗੇ ਜੀ।
ਤੇ ਅੱਜ ਹੜਤਾਲ ਸੀਗੀ ਫਿਰ?
ਹੜਤਾਲ ਇਹ ਜੀ, ਅੱਜ ਜਿਹੜੇ ਆਮ ਬੰਦੇ ਆ ਪਰੇਸ਼ਾਨ ਹੋ ਰਹੇ ਆ ਜੀ। ਮਤਲਬ ਇਹ ਇਹਨਾਂ ਦੀ ਜਿਹੜੇ ਅ, ਮਤਲਬ ਇਹਨਾਂ ਹੜਤਾਲ, ਇਹਨਾਂ ਦੀ ਗੱਲ ਮੰਨੀ ਜਾਵੇ ਔਰ ਛੇਤੀ ਛੇਤੀ ਹੜਤਾਲ ਖੋਲ੍ਹੀ ਜਾਵੇ।
ਸਰ ਜੀ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਤੁਹਾਨੂੰ ਸਰ?
ਪਰੇਸ਼ਾਨੀ ਆਮ ਜਨਤਾ ਨੂੰ ਬਹੁਤ ਹੋ ਰਹੀ ਹੈ ਜੀ।